ਨਹੀਂ ਡਰਿਆ, ਨਹੀਂ ਡਰਿਆ, ਨਹੀਂ ਡਰਿਆ। Sheetal angural bhagwant maan ਤੋਂ ਨਹੀਂ ਡਰਿਆ। cm bhagwant maan ਨੇ ਅੱਜ ਵੈਸਟ ਹਲਕੇ 'ਚ ਕਰਤਾ ਸੀ ਐਲਾਨ ਕਿ Sheetal angural ਦਾ ਅੰਦਰ ਜਾਣਾ ਤੈਅ, ਕਿਉਂਕਿ Sheetal angural ਨੇ ਭਗਵੰਤ ਮਾਨ ਦੇ ਪਰਿਵਾਰ ਤੇ ਉਂਗਲ ਚੱਕ ਦਿੱਤੀ ਸੀ। ਉਸਨੇ ਕਿਹਾ ਸੀ ਕਿ ਉਸਦੇ ਕੋਲ ਸਬੂਤ ਹੈ, ਜਦੋਂ ਚਾਹਣ ਆ ਕੇ ਸਬੂਤ ਲੈ ਲੈਣ। ਸੀਐਮ ਨੇ ਕਿਹਾ ਕਿ ਤੂੰ ਚਾਰ ਤਰੀਕ ਕੀ, ਤੂੰ ਅੱਜ ਹੀ ਕਰ ਦੇ ਸਬੂਤ। ਬਸ ਫੇਰ ਕੀ ਸੀ, Sheetal angural ਹੋ ਗਿਆ ਹੋਰ ਤੱਤਾ, ਡਰਨ ਦੀ ਬਜਾਏ ਹੋਰ ਅਗਰੈਸਿਵ ਹੋ ਗਿਆ। Sheetal angural ਨੇ ਕਰਤਾ ਐਲਾਨ, ਲਵਾ ਦਿੱਤੀ ਹੈ ਬਾਬੂ ਜਗਜੀਵਨ ਰਾਮ ਚੌਂਕ 'ਚ ਕੁਰਸੀ। Sheetal angural ਦਾ ਦਾਅਵਾ ਹੈ ਕਿ ਕੱਲ੍ਹ ਦੁਪਹਿਰੀ ਦੋ ਵਜੇ ਸੀਐਮ ਸਾਹਿਬ ਚੌਂਕ 'ਚ ਪਹੁੰਚੋ, ਤੁਹਾਡੀ ਕੁਰਸੀ ਲਵਾਈ ਹੈ, ਤੁਹਾਨੂੰ ਦਵਾਂਗਾ ਸਬੂਤ, ਸਬੂਤ, ਸਬੂਤ। ਹੁਣ ਵੇਖਣਾ ਹੋਏਗਾ ਕਿ ਸੀਐਮ ਸਾਹਿਬ ਆਪਣੇ ਪਰਿਵਾਰ ਦੇ ਉੱਤੇ ਚੱਕੀਆਂ ਹੋਈਆਂ ਉਂਗਲੀਆਂ ਦੇ ਸਬੂਤ ਲੈਣ ਪਹੁੰਚਦੇ ਨੇ ਜਾਂ ਫਿਰ ਨਹੀਂ। ਜੇਕਰ ਸੀਐਮ ਸਾਹਿਬ ਪਹੁੰਚ ਗਏ ਤਾਂ ਮਸਲਾ ਗੰਭੀਰ ਹੋ ਸਕਦਾ ਹੈ, ਕਿਉਂਕਿ Sheetal angural ਦਾ ਕੌਨਫੀਡੈਂਸ ਹੈ ਕਿ ਉਹਨਾਂ ਕੋਲ ਅਜਿਹੇ ਸਬੂਤ ਨੇ ਜਿਸ ਤੋਂ ਬਾਅਦ ਭਗਵੰਤ ਮਾਨ ਨੂੰ ਕਾਰਵਾਈ ਕਰਨੀ ਪਏਗੀ। ਤੇ ਜੇਕਰ ਸੀਐਮ ਸਾਹਿਬ ਨਾ ਪਹੁੰਚੇ ਤੇ Sheetal angural Jalandhar West ਦੀਆਂ ਚੋਣਾਂ 'ਚ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਹਾਵੀ ਹੋ ਜਾਏਗਾ, ਹਾਵੀ ਹੋ ਜਾਏਗਾ, ਹਾਵੀ ਹੋ ਜਾਏਗਾ। ਤੁਸੀਂ ਆਪ ਹੀ ਦੇਖ ਲਵੋ, ਪਹਿਲਾਂ ਭਗਵੰਤ ਮਾਨ ਨੇ ਕਬੂਲ ਕੀਤਾ Sheetal angural ਦਾ ਚੈਲੰਜ ਤੇ ਅੱਗੋਂ ਆ ਗਿਆ Sheetal angural ਦਾ ਜਵਾਬ, ਜਵਾਬ, ਜਵਾਬ।
ਗੱਲ ਯਾਦ ਕਰ ਲੈ ਮੇਰੀ ਅੱਜ। ਬਹੁਤੇ ਜਿਹੜੇ ਤੂੰ ਕਰਨੇ ਆ ਤੂੰ ਕਰ, ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਪਤਾ ਨਹੀਂ ਕਿੱਥੇ, ਮੈਂ ਕਰ ਦੂੰਗਾ, ਮੈਂ ਪੰਜ ਤਰੀਕ ਨੂੰ। ਪੰਜ ਤਰੀਕ ਨੂੰ ਕਿਉਂ ਕਰਦਾ? ਕੱਲ੍ਹ ਨੂੰ ਕਰ, ਕੱਲ੍ਹ ਨੂੰ ਕਰ। ਚਲ ਮੇਰਾ ਵੀ ਚੈਲੰਜ ਹੈ, ਤੂੰ ਪੰਜ ਤਰੀਕ ਦੀ ਵੇਟ ਕਿਉਂ ਕਰਦਾ? ਪੰਜ ਤਰੀਕ ਦੀ ਵੇਟ ਕਿਉਂ ਕਰਦਾ? ਕੱਲ੍ਹ ਨੂੰ ਕਰ, ਕੱਲ੍ਹ ਨੂੰ ਕਰ, ਹੁਣੀ ਕਰ, ਅੱਜ ਸ਼ਾਮ ਨੂੰ ਕਰ। ਕਮਾਲ ਹੈ ਯਾਰ, ਕਿਸੇ ਤੇ ਵੀ ਐਂ ਇਲਜ਼ਾਮ ਲਾ ਦਿੰਦੇ ਹੋ ਯਾਰ। ਕੇਜਰੀਵਾਲ ਤੇ ਇਲਜ਼ਾਮ ਲਾਤਾ, ਫਲਾਨੇ ਬੰਦੇ ਨੇ ਕਿਹਾ ਸੀ, ਕੇਜਰੀਵਾਲ ਨੇ ਐਂ ਕਿਹਾ, ਉਹਨੂੰ ਐ ਇੰਨੇ ਪੈਸੇ ਦੇ ਦੇ। ਕੇਜਰੀਵਾਲ ਦੇ ਵਿੱਚ ਨਾਮੋ ਨਿਸ਼ਾਨ ਨਹੀਂ, ਉਹ ਚੱਕ ਕੇ ਜੇਲ੍ਹ 'ਚ ਮਾਰਿਆ।
ਸਾਥੀਓ ਨਮਸਕਾਰ। ਕਿ ਮੈਂ ਹੁਣੇ ਇਲੈਕਸ਼ਨ ਦੀ ਜਿਹੜੀ ਕੰਪੇਨ ਕਰਕੇ ਹਜੇ ਘਰ ਪਹੁੰਚਿਆ ਹੀ ਹਾਂ ਕਿ ਮੈਂ ਹੁਣੇ ਹੁਣੇ ਦੇਖ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਜਿਹੜਾ ਮੈਂ ਦੋ ਦਿਨ ਪਹਿਲੇ ਫੇਸਬੁੱਕ ਦੇ ਉੱਤੇ ਲਾਈਵ ਆ ਕੇ ਇਹ ਕਿਹਾ ਸੀ ਕਿ ਜਲੰਧਰ ਸ਼ਹਿਰ ਦੇ ਵਿੱਚ ਜਿਹੜੇ ਦੋ ਨੰਬਰ ਦੇ ਕੰਮ ਹੈ ਉਹ ਕਿਹੜਾ ਐਮਐਲਏ ਕਰ ਰਿਹਾ ਤੇ ਕਿਹਨਾਂ ਦੇ ਸਿਰ ਤੇ ਕਰ ਰਿਹਾ। ਉਹਨਾਂ ਦੀਆਂ ਕੁਝ ਰਿਕਾਰਡਿੰਗਾਂ ਜਿਹੜੀਆਂ ਮੇਰੇ ਕੋਲ ਹੈ, ਉਹ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਉਣਾ ਚਾਹੁੰਦਾ। ਤੇ ਮੈਂ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ, ਕਿ ਮੈਂ ਤੁਹਾਨੂੰ ਪੰਜ ਤਰੀਕ ਦਾ ਸਮੇਂ ਦੇਣਾ ਕਿ ਤੁਸੀਂ ਮੈਨੂੰ ਕਿਸੇ ਵੀ ਜਗ੍ਹਾ ਬੁਲਾ ਲਓ, ਕਿਉਂਕਿ ਨੈਤਿਕ ਆਧਾਰ ਤੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ। ਕਿਉਂਕਿ ਮੇਰਾ ਪਾਰਟੀ ਦੀ ਵਿਚਾਰਧਾਰਾ ਅਲੱਗ ਹੈ, ਤੁਹਾਡੀ ਅਲੱਗ ਹੈ। ਮੈਂ ਇਲੈਕਸ਼ਨ ਲੜ ਰਿਹਾ ਆਪਣੀ ਪਾਰਟੀ, ਤੁਸੀਂ ਆਪਣੀ ਪਾਰਟੀ ਦਾ ਪ੍ਰਚਾਰ ਕਰ ਰਹੇ ਹੋ। ਪਰ ਇੱਕ ਮੁੱਖ ਮੰਤਰੀ ਦੀ ਕੁਰਸੀ ਨਾਤੇ ਅਗਰ ਇਸ ਪੰਜਾਬ ਦਾ ਬਰਬਾਦ ਹੋ ਰਿਹਾ, ਉਹ ਕੌਣ ਕਰ ਰਿਹਾ? ਉਹ ਤੁਹਾਡੀ ਜ਼ਿੰਮੇਵਾਰੀ ਹੈ। ਉਸ ਦੇ ਲਿਹਾਜ਼ ਦੇ ਵਿੱਚ ਮੈਂ ਇੱਕ ਵੀਡੀਓ ਦੇ ਮਾਧਿਅਮ ਦੇ ਨਾਲ ਸੀਐਮ ਸਾਹਿਬ ਨੂੰ ਇਹ ਕਿਹਾ ਸੀ ਕਿ ਮੈਨੂੰ ਕਿਤੇ ਵੀ ਬੁਲਾ ਲਓ। ਪਰ ਅੱਜ ਉਹਨਾਂ ਦਾ ਜਿਹੜਾ ਰਵੱਈਆ ਸੀ, ਉਹਨਾਂ ਦੇ ਚਿਹਰੇ ਉੱਤੇ ਜਿਹੜੀ ਕਲੀਅਰ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਹਾਰ ਹੈ, ਉਹਨਾਂ ਦੇ ਚਿਹਰੇ ਤੇ ਕਲੀਅਰ ਦਿਖਾਈ ਦੇ ਰਹੀ ਸੀ ਕਿ ਮੁੱਖ ਮੰਤਰੀ ਇੱਕ ਛੋਟੇ ਜਿਹੇ ਗਰੀਬ ਘਰ ਦੇ ਬੱਚੇ ਤੋਂ ਘਬਰਾਇਆ ਹੋਇਆ, ਗਰੀਬ ਘਰ ਦਾ ਬੱਚਾ ਜਿਹਨੂੰ ਮੇਰੇ ਲੋਕਾਂ ਨੇ ਐਮਐਲਏ ਬਣਾ ਕੇ ਭੇਜਿਆ, ਅੱਜ ਪੂਰਾ ਪੰਜਾਬ ਦਾ ਤੰਤਰ ਮੰਤਰ ਤੇ ਲਿਆ ਕੇ ਖੜਾ ਕੀਤਾ, ਐਮਐਲਏ, ਮਿਨਿਸਟਰ, ਚੇਅਰਮੈਨ, ਮੁੱਖ ਮੰਤਰੀ ਦਾ ਪਰਿਵਾਰ ਅੱਜ ਮੇਰੇ ਲੋਕਾਂ ਨੇ ਗਲੀ ਗਲੀ 'ਚ ਵਾੜ ਦਿੱਤਾ। ਪਰ ਮੈਨੂੰ ਹੈਰਾਨ ਹੋਇਆ ਕਿ ਸੀਐਮ ਸਾਹਿਬ, ਜਿਹਦੇ ਤੇ ਮੈਨੂੰ ਬਹੁਤ ਜ਼ਿਆਦਾ ਉਮੀਦ ਸੀ, ਸ਼ਾਇਦ ਕਿ ਇੱਕ ਨਾਗਰਿਕ ਨਾਤੇ ਮੈਨੂੰ, ਇੱਕ ਇਸ ਪੰਜਾਬ ਦਾ ਪੁੱਤ ਨਾਤੇ ਮੈਨੂੰ ਬੁਲਾ ਕੇ ਕਹਿਣਗੇ ਕਿ ਜੇ ਕੋਈ ਗਲਤ ਹੈ, ਮੈਂ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗਾ ਔਰ ਇਨਸਾਫ ਦੇਵਾਂਗਾ। ਪਰ ਅੱਜ ਉਹ ਜਿਸ ਤਰੀਕੇ ਨਾਲ ਕਹਿ ਕੇ ਗਏ ਆ, ਉਹ ਯਾਰ ਇੱਥੇ ਇੱਕ ਫੇਸਬੁੱਕ ਤੇ ਕੋਈ ਮਾਧਿਅਮ ਨਾਲ ਮੈਨੂੰ ਕੋਈ ਕਹਿ ਰਿਹਾ, ਜਿਹੜਾ ਉਹਨੇ ਕੱਲ ਜਿਹੜਾ ਕੱਢਣਾ ਪੰਜ ਤਰੀਕ ਕਰਨਾ, ਪੰਜ ਨੂੰ ਕੱਢ, ਕੱਲ ਕੱਢ, ਹੁਣੇ ਕੱਢ ਦੇ, ਸਾਨੂੰ ਕੋਈ ਫਰਕ ਨਹੀਂ। ਜਾਂ ਤੇ ਤੁਹਾਡੇ ਕਹਿਣ ਦਾ ਮਤਲਬ ਤੁਸੀਂ ਡਰਾ ਰਹੇ ਹੋ, ਧਮਕਾ ਰਹੇ ਹੋ, ਤੁਸੀਂ ਸਰਕਾਰ ਦੇ ਵੱਲ ਤੇ ਮੈਨੂੰ ਡਰਾਉਣਾ ਚਾਹੁੰਦੇ ਹੋ। ਮੁੱਖ ਮੰਤਰੀ ਸਾਹਿਬ, ਮੈਂ ਇਸ ਤਰੀਕੇ ਦੇ ਨਾਲ ਹੀ ਕਿਹਾ ਸੀ। ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਿਹਾ ਸੀ, ਜੇ ਤੁਸੀਂ ਲੋਕਾਂ ਨੂੰ ਕਹਿੰਦੇ ਕਿ ਅਸੀਂ ਇਮਾਨਦਾਰ ਪਾਰਟੀ ਹੈ, ਅਸੀਂ ਇਮਾਨਦਾਰ ਲੋਕ ਹੈ, ਉਹਦਾ ਫੈਸਲਾ ਕਰਨ ਲਈ ਤੁਹਾਨੂੰ ਮੈਂ ਦੇਣਾ ਚਾਹੁੰਦਾ। ਚਲੋ, ਤੁਹਾਡਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਮੇਰਾ ਚੈਲੰਜ ਜਿਹੜਾ ਪੰਜ ਤਰੀਕ ਦਾ ਨਹੀਂ ਕਬੂਲਿਆ, ਨਹੀਂ ਮੰਗਾਈਆਂ, ਮੈਂ ਤੁਹਾਡਾ ਚੈਲੰਜ ਕਬੂਲ ਕਰ ਰਿਹਾ। ਕੱਲ ਸਵੇਰੇ ਕੱਲ ਸਵੇਰੇ ਚਾਰ ਤਰੀਕ ਮੈਂ ਦੋ ਵਜੇ ਬਾਊ ਜਗਜੀਵਨ ਰਾਮ ਚੌਂਕ ਦੇ ਵਿੱਚ ਕੁਰਸੀ ਲਗਾ ਕੇ ਬੈਠਾਂਗਾ ਔਰ ਤੁਹਾਡੀ ਵੀ ਕੁਰਸੀ ਨਾਲ ਲਗਾਵਾਂਗਾ। ਤੁਹਾਡਾ ਮੈਂ ਇੰਤਜ਼ਾਰ ਕਰਾਂਗਾ। ਤੁਸੀਂ ਜਲੰਧਰ ਸ਼ਹਿਰ ਦੇ ਵਿੱਚ ਘੁੰਮ ਰਹੇ ਹੋ, ਤੁਹਾਡਾ ਮੈਂ ਇੰਤਜ਼ਾਰ ਕਰਾਂਗਾ। ਸਾਰੀਆਂ ਆਡੀਓ ਨਾਲ ਲੈ ਕੇ ਆਵਾਂਗਾ, ਸਾਰੇ ਐਵੀਡੈਂਸ ਨਾਲ ਲੈ ਕੇ ਆਵਾਂਗਾ। ਤੁਸੀਂ ਕੱਲ ਬਾਊ ਜਗਜੀਵਨ ਰਾਮ ਚੌਂਕ 'ਚ ਪਹੁੰਚ ਕੇ ਮੇਰੇ ਕੋਲ ਸਾਰੀਆਂ ਆਡੀਓ ਲੈ ਲਿਓ। ਅਗਰ ਉਹਨਾਂ ਆਡੀਓ ਦੇ ਵਿੱਚ ਤੁਹਾਡੇ ਐਮਐਲਏ ਦਾ ਜ਼ਿਕਰ ਨਾ ਹੋਵੇ, ਤੁਹਾਡੇ ਪਰਿਵਾਰ ਦਾ ਜ਼ਿਕਰ ਨਾ ਹੋਵੇ, ਤੇ ਜਿਹੜੇ ਤੁਹਾਡੇ ਇੱਕ ਹੋਣਹਾਰ ਜਿਹੜਾ ਦਿੱਲੀ ਦਾ ਜਿਹੜਾ ਕਹਿੰਦਾ ਕਿ ਮੈਂ ਐਡਵਾਈਜ਼ਰ ਹਾਂ ਦਿੱਲੀ ਦਾ, ਦੀਪਕ ਬਾਲੀ ਜੀ ਦੇ ਮੇਰੇ ਕੋਲ ਐਵੀਡੈਂਸ ਨਾ ਹੋਣ ਤੇ ਮੇਰੇ ਖਿਲਾਫ ਕਾਰਵਾਈ ਕਰਿਓ, ਨਹੀਂ ਤੇ ਨੈਤਿਕ ਆਧਾਰ ਦੇ ਉੱਤੇ ਕੱਲ ਅਸਤੀਫਾ ਦੇ ਕੇ ਜਾਈਓ ਕਿ ਮੇਰੇ ਲੋਕ ਜਿਹੜੇ ਪੰਜਾਬ ਨੂੰ ਲੁੱਟ ਰਹੇ ਹੈ, ਮੈਂ ਉਹਨਾਂ ਦਾ ਮੁਖੀ ਆ ਤੇ ਮੈਂ ਅਸਤੀਫਾ ਦੇ ਰਿਹਾ। ਤੇ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨ ਜਾ ਰਿਹਾ ਕਿ ਜੇ ਤੁਸੀਂ ਵੀ ਪਹੁੰਚਣਾ ਚਾਹੋ, ਕੱਲ ਦੋ ਵਜੇ ਬਾਊ ਜਗਜੀਵਨ ਰਾਮ ਚੌਂਕ 'ਚ ਪਹੁੰਚ ਕੇ ਕੱਲ ਲਾਈਵ ਮੇਰਾ ਚੱਲੇਗਾ, ਜਿਹਦੇ ਮਾਧਿਅਮ ਦੇ ਨਾਲ ਮੈਂ ਸਾਰੀਆਂ ਆਡੀਓ ਜਨਤਾ ਦੇ ਵਿੱਚ ਰੱਖਾਂਗਾ, ਮੁੱਖ ਮੰਤਰੀ ਸਾਹਿਬ ਨੂੰ ਦਵਾਂਗਾ। ਮੈਂ ਮੁੱਖ ਮੰਤਰੀ ਸਾਹਿਬ ਤੁਹਾਡਾ ਇੰਤਜ਼ਾਰ ਕਰਾਂਗਾ, ਰਿਸਪੈਕਟਫੁਲ ਇੱਜ਼ਤ ਕਰਾਂਗਾ, ਤੁਹਾਡੇ ਚਰਨ ਨੂੰ ਛੂਵਾਂਗਾ। ਪਰ ਹੁਣ ਮੇਰਾ ਵੀ ਜਿਹੜਾ ਇਹ ਚੈਲੰਜ ਤੁਹਾਡਾ ਤੇ ਮੈਂ ਕਬੂਲ ਕਰ ਲਿਆ। ਕੱਲ ਜ਼ਰੂਰ ਦੋ ਵਜੇ ਪਹੁੰਚ ਜਾਈਓ ਬਾਊ ਜਗਜੀਵਨ ਰਾਮ ਚੌਂਕ। ਅਗਰ ਤੁਹਾਨੂੰ ਨਾ ਪਤਾ ਲੱਗੇ ਐਡਰੈਸ ਤੇ ਮੈਂ ਦੱਸ ਦਿਓ, ਮੈਂ ਲੋਕੇਸ਼ਨ ਵੀ ਤੁਹਾਨੂੰ ਸੈਂਡ ਕਰ ਦਿਆਂਗਾ। ਬਾਕੀ ਜਿਹੜਾ ਫੈਸਲਾ ਹੈ, ਮੈਨੂੰ ਲੱਗਦਾ ਕਿ ਹੁਣ ਦਸ ਤਰੀਕ ਨੂੰ ਨਹੀਂ ਹੋਣਾ, ਹੁਣ ਫੈਸਲਾ ਚਾਰ ਤਰੀਕ ਹੀ ਲੋਕ ਕਰ ਦੇਣਗੇ ਕਿ ਕਿਹੜੀ ਪਾਰਟੀ ਨੂੰ ਵੋਟ ਦੇਣੀ ਹੈ ਤੇ ਕਿਹੜੇ ਲੋਕਾਂ ਨੂੰ ਚੱਲਦਾ ਕਰਨਾ ਪੰਜਾਬ 'ਚੋਂ, ਇਹ ਲੋਕ ਤੈਅ ਕਰਨਗੇ। ਤੇ ਬਹੁਤ ਕੁਝ ਤੁਸੀਂ ਅੱਜ ਬੋਲ ਕੇ ਗਏ ਹੋ, ਤੁਹਾਡਾ ਤੇ ਬੋਲਣਾ ਮੈਨੂੰ ਲੱਗਦਾ ਕਿ ਅਧਿਕਾਰ ਹੈ ਕਿ ਲੋਕਾਂ ਨੂੰ ਡਰਾਣਾ, ਧਮਕਾਣਾ, ਮੇਰੇ ਪਰਿਵਾਰ ਦਾ ਨੁਕਸਾਨ ਕਰਨਾ, ਬੇਚਿੰਤਾ ਮੈਂ ਬੈਠਾ। ਜਿਸ ਪਾਰਟੀ ਦੇ ਨਾਲ ਮੈਂ ਜੁੜਿਆ, ਉਸ ਪਾਰਟੀ ਵੀ ਇਸ ਦੇਸ਼ 'ਚ ਕੰਮ ਕਰ ਰਹੀ ਹੈ। ਮੈਂ ਤੁਹਾਡਾ ਕੱਲ ਦੋ ਵਜੇ ਬਾਊ ਜਗਜੀਵਨ ਰਾਮ ਚੌਂਕ 'ਚ ਇੰਤਜ਼ਾਰ ਕਰਾਂਗਾ, ਮਾਨਯੋਗ ਮੁੱਖ ਮੰਤਰੀ ਪੰਜਾਬ, ਠੀਕ ਹੈ। ਤੇ ਬਾਕੀ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਇਹੀ ਕਵਾਂਗਾ ਕਿ ਮੇਰਾ ਸਾਥ ਦਈਓ, ਮੇਰੇ ਨੂੰ ਹਿੰਮਤ ਦਈਓ ਕਿ ਜਿਹੜੀ ਮੈਂ ਲੜਾਈ ਹੈ ਸੱਚ ਔਰ ਝੂਠ ਦੀ, ਇਹ ਮੈਂ ਲੜ ਸਕਾਂ। ਔਰ ਇਸ ਲੜਾਈ ਦੇ ਵਿੱਚ ਅਗਰ ਮੇਰਾ ਕੋਈ ਨਿੱਜੀ ਨੁਕਸਾਨ ਹੁੰਦਾ ਹੈ, ਉਹਦੇ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੋਏਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰੀਆ ਕਰਦਾ ਕਿ ਕੱਲ ਦੋ ਵਜੇ ਬਾਊ ਜਗਜੀਵਨ ਰਾਮ ਚੌਂਕ ਪਹੁੰਚੋ ਅਤੇ ਮੈਨੂੰ ਹਿੰਮਤ ਦਿਓ ਕਿ ਮੈਂ ਅੱਜ ਸਰਕਾਰ ਦੇ ਜਿਹੜੇ ਲੋਕ ਲੋਟੂ ਟੋਲਾ ਜਿਹੜਾ ਪੰਜਾਬ ਨੂੰ ਲੁੱਟ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੋਕਾਂ ਦੇ ਵੀ ਚਿਹਰੇ ਖੋਲਾਂਗਾ ਕਿ ਕਿਹੜੀਆਂ ਰਿਕਵਰੀਆਂ ਚੱਲ ਰਹੀਆਂ ਇੱਥੇ, ਕਿਹੜੇ ਲੋਕ ਕਲੋਨੀਆਂ ਤੋਂ ਹਫਤਾ ਲੈ ਰਹੇ ਆ, ਕਿਹੜੇ ਬਿਲਡਿੰਗਾਂ ਤੋਂ ਹਫਤਾ ਲੈ ਰਹੇ ਆ, ਉਹਨਾਂ ਵੀ ਲੋਕਾਂ ਨੂੰ ਤੁਹਾਨੂੰ ਉਹਨਾਂ ਦੀ ਵੀ ਲਿਸਟ ਬੜੀ ਜਲਦੀ ਦੇਣ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।